ਮਿੱਤਰੋ, ਆਹ ਵੀਡੀਓ ਬਹੁਤ ਜ਼ਰੂਰੀ ਹੈ। ਜਿਹੜੇ ਭਰਾ ਸਕੂਲ ਵਾਲੀਆਂ ਵੈਨਾਂ ਚਲਾਉਂਦੇ ਨੇ, ਕਾਲਜ ਵਾਲੀਆਂ ਵੈਨਾਂ ਚਲਾਉਂਦੇ ਨੇ, ਉਹਨਾਂ ਵਾਸਤੇ ਸਪੈਸ਼ਲ ਵੀਡੀਓ ਹੈ, ਉਹਨਾਂ ਦੇ ਹੱਕ ਦੀ ਵੀਡੀਓ ਹੈ। ਖਾਸ ਤੌਰ ਤੇ ਜਿਹੜੇ ਭਰਾ ਸਕੂਲ ਵਾਲੀਆਂ ਵੈਨਾਂ ਚਲਾਉਂਦੇ ਨੇ ਨਾ, ਮੈਂ ਯਾਰ ਬਹੁਤ ਡਰਾਈਵਰਾਂ ਨਾਲ ਗੱਲਬਾਤ ਕੀਤੀ। ਉਹ ਕੋਈ ਕਹਿੰਦਾ ਯਾਰ ਮੇਰੀ 7000 ਤਨਖਾਹ ਹੈ, ਕੋਈ ਕਹਿੰਦਾ 7500 ਤਨਖਾਹ ਹੈ, ਕੋਈ 6 ਕਹਿੰਦਾ, ਹਨਾ?
ਕੋਈ ਕਹਿੰਦਾ ਛੇ ਕਹਿੰਦਾ। ਹੂੰ।
ਆਹੀ ਹਾਲ ਜਿਹੀ ਹੈ।
ਆਹੀ ਹਾਲ ਹੈ ਬਸ।
ਤੇ ਉੱਤੋਂ ਸਕੂਲਾਂ ਵਾਲੇ ਜਿਹੜੇ ਪ੍ਰਿੰਸੀਪਲ ਨੇ, ਉਹ ਕਹਿੰਦੇ ਨੇ ਤੁਹਾਨੂੰ ਕੰਮ ਹੀ ਕੀ ਆ, ਲਿਆ ਕੇ ਤੁਸੀਂ ਨੇ 8 ਵਜੇ 9 ਵਜੇ ਸਕੂਲ 'ਚ ਜਵਾਕ ਛੱਡ ਕੇ ਉਦੋਂ ਬਾਅਦ ਤੁਸੀਂ 2 ਵਜੇ ਤੱਕ ਵਿਹਲੇ ਹੀ ਹੋ, ਹਾਂ ਤਾਸ਼ ਖੇਡਣ ਦੀ ਹੋ।
ਹਾਂ। ਵਿਹਲੇ ਤਾਸ਼ ਖੇਡਣ ਦੀ ਹੋ।
ਭਰਾਵੋ, ਚਾਹੇ ਉਹ ਤਾਸ਼ ਖੇਡਣ, ਚਾਹੇ ਉਹ ਕੁਛ ਕਰਨ, ਸਵੇਰੇ 6 ਵਜੇ 5 ਵਜੇ ਉਹ ਉੱਠ ਕੇ, ਹਾਂ ਧੁੰਦ ਪੈਂਦੀ ਦੇ ਵਿੱਚ 15-15 ਕਿਲੋਮੀਟਰ ਦੂਰ ਬੱਸ ਖੜ੍ਹੀ ਹੁੰਦੀ ਹੈ, ਸਾਈਕਲਾਂ 'ਤੇ ਜਾ ਜਾ ਕੇ ਬੱਸ ਚਲਾ ਕੇ ਫਿਰ ਉਹ ਜਵਾਕ ਲੈ ਕੇ ਮਤਲਬ ਕਿ ਉੱਥੇ ਪਹੁੰਚਦੇ ਨੇ।
ਠੰਡ ਹੋਵੇ ਗਰਮੀ ਹੋਵੇ। ਹਾਂ, ਕੋਈ ਸਾਈਕਲ ਹੈ, ਕੋਈ ਮੋਟਰਸਾਈਕਲ ਤੇ ਜਾਂਦਾ।
ਸਭ ਤੋਂ ਵੱਡੀ ਜ਼ਿੰਮੇਵਾਰੀ ਹੈ ਉਹਨਾਂ ਦੀ।
ਹਾਂ, ਤੇ ਉਸ ਬਾਅਦ ਬੱਸ ਚਲਾਉਣੀ ਆ, ਕਿੰਨੇ ਬੱਚੇ ਹੁੰਦੇ ਨਾਲ।
ਹਾਂ, ਕਹਿਰੇ ਕਹਿਰੇ ਜਵਾਕ ਨੇ ਅੱਜ ਕੱਲ੍ਹ ਹਰੇਕ ਦੇ, ਕੀ ਕਹਿਣਾ, ਕਿਸੇ ਘਰ ਦੇ ਦੋ ਜਵਾਕ ਹੋਣ, ਹਰੇਕ ਦੇ ਕਹਿਰੇ ਕਹਿਰੇ ਜਵਾਕ ਨੇ।
ਹੂੰ। ਹਾਂ।
ਸਭ ਤੋਂ ਵੱਡੀ ਜ਼ਿੰਮੇਵਾਰੀ ਡਰਾਈਵਰ ਦੀ ਹੈ। ਸਵੇਰੇ ਹੋਰ ਦੇਖ ਦਰਸ਼ੀ, ਜੇ ਤਾਂ ਤੇਰੇ ਬਾਰ 'ਚ 2 ਮਿੰਟ ਪਹਿਲਾਂ ਆ ਗਿਆ ਤਾਂ ਡਰਾਈਵਰ ਨੂੰ ਜਵਾਕ ਵਾਲੇ ਆਖਣਗੇ ਸੁਨੇਹੀ ਆ ਜਾਂਦਾ ਹੈ, ਠੀਕ ਹੈ, ਤੜਕੀ ਆ ਗਿਆ।
ਹੂੰ। ਹੂੰ। ਹਾਂ, ਤੜਕੀ ਆ ਗਿਆ। ਹਾਂ। ਹੂੰ।
ਜੇ ਉਹ 2 ਮਿੰਟ ਲੇਟ ਹੋ ਗਿਆ, ਹੈਲੋ ਆਇਆ ਨਹੀਂ, ਜਾਂ ਇਹ ਨਹੀਂ ਪਤਾ ਸਿੱਧਾ ਪ੍ਰਿੰਸੀਪਲ ਨੂੰ ਫੋਨ ਮਾਰਨ ਵੀ ਉਹ ਤੁਹਾਡਾ ਡਰਾਈਵਰ ਜਾਂ ਯਾਰ ਕਹੇ ਜਾ, ਕਦੇ ਪਹਿਲਾਂ ਆ ਜਾਂਦਾ ਕਦੇ ਬਾਅਦ 'ਚ ਆ ਜਾਂਦਾ, ਸ਼ਿਕਾਇਤ ਕਰਨ ਲੱਗੇ ਮਿੰਟ ਲਾਉਂਦੇ ਆ।
ਕਿੱਥੇ ਤੂੰ? ਹਾਂ। ਹਾਂ, ਵੀ ਲੇਟ ਆਉਂਦਾ ਜੀ। ਹਾਂ। ਹੂੰ।
ਹੋਰ ਦੇਖ, ਸਭ ਤੋਂ ਵੱਡੀ ਜ਼ਿੰਮੇਵਾਰੀ, ਕਿਸੇ ਦੇ ਜਵਾਕ ਨੂੰ ਉਲਟੀ ਲੱਗ ਗਈ, ਕਿਸੇ ਦੇ ਜਵਾਕ ਨੂੰ ਲੈਟਰਿੰਗ ਲੱਗ ਗਈ, ਸਾਰਾ ਸਿਆਪਾ ਡਰਾਈਵਰ ਦੇ ਗਲ 'ਚ।
ਹੂੰ। ਹੂੰ। ਹਾਂ।
ਬਾਹਰੇ ਨਿਕਲ ਕੇ ਕਹਿ ਦਿੰਦੇ ਨੇ ਸਾਡਾ ਜਵਾਕ ਤਾਂ ਅੱਜ ਜਾਂਦਾ ਨਹੀਂ ਜੀ, ਮਾਸਟਰਾਂ ਨੂੰ ਕਹਿ ਦਿਓ, ਠੀਕ ਹੈ।
ਹਾਂ।
ਉਹ ਜੇ ਡਰਾਈਵਰ ਕਿਤੇ ਕਹਿਣੋਂ ਭੁੱਲ ਜੇ, ਉਹ 2 ਵਜੇ ਵਾਲੀ ਜਦੋਂ ਛੁੱਟੀ ਹੋ ਜਾਂਦੀ ਆ, ਉਹ ਕਹਿ ਤਾ ਤੀ ਮਾਸਟਰਾਂ ਨੂੰ ਨਾ, ਉਹ ਵਿਚਾਰਾ ਕੁਛ ਕਹਿਣ ਜੋਗਾ।
ਹੂੰ। ਹਾਂ, ਉਹਦੀ ਫੋਨ। ਹਾਂ, ਕਹਿਣ ਜੋਗਾ।
ਜਾਂ ਮਾਸਟਰ ਸਿੱਧਾ ਫੋਨ ਕਰ ਲੈਂਦੇ ਨੇ ਘਰੇ ਅਗਲੇ ਦੇ ਜਵਾਕ ਦੇ, ਉਹ ਕਹਿੰਦੇ ਅਸੀਂ ਤਾਂ ਡਰਾਈਵਰ ਨੂੰ ਕਹਿ ਕੇ ਤੁਰਿਆ ਤੀ, ਡਰਾਈਵਰ ਨੇ ਤਾਂ ਭਾਈ ਸਾਨੂੰ ਦੱਸਿਆ ਨਹੀਂ।
ਹੂੰ। ਹਾਂ, ਲੈ।
ਹੋ ਗਈ ਸ਼ਿਕਾਇਤ ਡਰਾਈਵਰ ਦੀ, ਘਰਾਂ ਵਾਲੇ ਡਰਾਈਵਰ ਦੀ ਸ਼ਿਕਾਇਤ, ਸਾਰਾ ਸਿਆਪਾ ਡਰਾਈਵਰ ਦੇ ਸਿਰ।
ਹਾਂ, ਹੋਈ ਹੋਈ।
ਟੀਚਰ ਵੀ 8-9 ਵਜੇ ਆਉਂਦੇ ਨੇ, 9 ਵਜੇ ਆਉਂਦੇ ਹੋਣਗੇ, 9 ਵਜੇ ਸਕੂਲ ਲੱਗਦਾ, 8:30 ਆਉਂਦੇ ਨੇ।
ਹੂੰ। ਨਾ, 8:30 ਆਉਂਦੇ, 9 ਵਜੇ ਸਕੂਲ ਲੱਗਦਾ।
ਸਭ ਤੋਂ ਵੱਧ ਫਾਹਾ ਯਾਰ ਡਰਾਈਵਰ ਨੂੰ ਦਿੱਤਾ ਜਾਂਦਾ।
ਹੂੰ।
ਡਰਾਈਵਰ 6 ਵਜੇ ਉੱਠ ਕੇ ਗੱਡੀ ਸਾਫ਼ ਕਰ ਲੈ, ਸਾਰੀ ਗੱਡੀ ਬੁਰਸ਼ ਮਾਰ ਮਾਰ ਕੇ ਪੂਰੀ ਸਾਫ਼ ਕਰ। ਵਿੱਚ ਮੇਰੇ ਵਰਗੇ ਨਗੋਚਾਂ ਕਰਦੇ ਨੇ ਜਿਹਦਾ ਜਵਾਕ ਪੜ੍ਹਨ ਜਾਂਦਾ।
7000 ਚ ਕੀ ਬਣਦਾ ਕਬੀਲਦਾਰ ਅੱਜ ਕੱਲ੍ਹ?
ਯਾਰ ਬਣੂ ਕਿੱਥੋਂ ਬਾਬਾ ਯਾਰ, ਤੜਕੇ ਪਹਿਲਾਂ ਤਾਂ ਉਹਨੇ ਗੱਡੀ ਸਾਫ਼ ਕਰਨੀ ਹੈ, ਠੀਕ ਹੈ।
ਹੂੰ। ਹਾਂ।
ਮੇਰੇ ਵਰਗੇ ਜਿਹਦਾ ਜਵਾਕ ਪੜ੍ਹਦਾ ਨਾ, ਓਏ ਉਹ ਤਾਂ ਸੀਟਾਂ ਨਹੀਂ ਸਾਫ਼ ਕਰਦਾ, ਉਹ ਸੀਸੇ ਨਹੀਂ ਚੜਾਉਂਦਾ, ਮੇਰਾ ਜਵਾਕ ਸੀਸੇ ਕੋਲੇ ਨਾ ਬਿਠਾਈ, ਮੇਰਾ ਜਵਾਕ ਮੂਹਰੇ ਨਾ ਬਿਠਾਈ।
ਹਾਂ। ਹੂੰ। ਹੂੰ।
2900 ਸ਼ਰਤ ਡਰਾਈਵਰ ਨੂੰ ਲਾ ਦਿੰਦੇ ਨੇ ਮੂਹਰੇ, ਵੀ ਯਾਰ ਹੁਣ ਕਰੇ ਕੀ, ਉਹ ਵੀ ਹੁਣ ਸਿਰ 'ਤੇ ਬਿਠਾ ਲੈ, ਹਰੇਕ ਨੂੰ ਗੋਦੀ 'ਚ ਬਿਠਾ ਕੇ ਲੈ ਜਾਇਆ ਕਰੇ।
ਹੂੰ। ਹੂੰ। ਹਾਂ।
ਸਭ ਤੋਂ ਵੱਧ ਜ਼ਿੰਮੇਵਾਰੀ ਮਿੱਤਰੋ ਡਰਾਈਵਰ ਦੀ ਹੁੰਦੀ ਹੈ। ਇਹਨਾਂ ਦੀਆਂ ਤਨਖਾਹਾਂ ਵਧਾਓ, ਮੇਰੀ ਹੱਥ ਜੋੜ ਕੇ ਬੇਨਤੀ ਹੈ। ਜਿੰਨੇ ਸਾਡੇ ਇਲਾਕੇ ਦੇ ਨੇੜੇ ਤੇੜੇ, ਮੇਰਾ ਪਿੰਡ ਹੀਰੋਂ ਕਲਾਂ ਹੈ, ਚੀਮਿਆਂ ਦੇ ਸਕੂਲ ਹੋ ਗਏ, ਭਿੱਖੀ ਦੇ ਸਕੂਲ ਹੋ ਗਏ, ਇੱਧਰੋਂ ਅਕੈਡਮੀ ਹੋ ਗਈ ਰਾਜੀਏ ਵਾਲੀ ਤੇ ਚੀਮਿਆਂ ਵਾਲੀ ਅਕੈਡਮੀ ਹੋ ਗਈ, ਸੁਨਾਮ ਵਾਲੇ ਸਕੂਲ ਹੋ ਗਏ। ਮੇਰੇ ਕਹਿਣ ਦਾ ਮਤਲਬ ਵੀ ਆਹ ਚੀਮੇ ਤੇ ਸੁਨਾਮ, ਭਿੱਖੀ, ਲੌਂਗੋਵਾਲ, 50 ਕਿਲੋਮੀਟਰ ਦੇ ਏਰੀਏ ਦੇ ਵਿੱਚ ਮੇਰੇ ਪਿੰਡ ਦੇ ਡਰਾਈਵਰ ਵੀ ਜਾਂਦੇ ਨੇ, ਚੀਮਿਆਂ ਦੇ ਡਰਾਈਵਰ ਵੀ ਨੇ, ਆਹ ਖੀਵੇ ਦੀਆਂ ਬੱਸਾਂ ਵੀ ਨੇ।
ਲੌਂਗੋਵਾਲ।
ਬੱਸਾਂ ਵਾਲਿਆਂ ਨੂੰ 20-20 ਹਜ਼ਾਰ ਰੁਪਈਆ ਦਿੰਦੇ ਨੇ ਯਾਰ ਵਿੱਚ ਤਾਂ।
ਹਾਂ।
ਉਹਨਾਂ ਨੂੰ ਬਚਦਾ ਹੀ ਕੁਛ ਨਹੀਂ ਯਾਰ ਮਾਲਕਾਂ ਨੂੰ।
ਹਾਂ, ਕੀ ਬਚਦਾ।
ਇਹੋ ਜਿਹਾ ਐਡਾ ਮਾੜਾ ਮੰਦਾ ਹਾਲ ਕਰ, ਇਹਨਾਂ ਨੂੰ ਸਮਝਦੇ ਹੀ ਨਹੀਂ ਡਰਾਈਵਰਾਂ ਨੂੰ ਕੁਛ।
ਹਾਂ।
ਉਹ ਪਤੰਦਰੋ, ਡਰਾਈਵਰ ਤੁਹਾਡੇ ਜਵਾਕ ਪੜ੍ਹਾ ਰਿਹਾ। ਤੁਸੀਂ ਜਵਾਕਾਂ ਦੇ, ਜਿਹੜੇ ਹੁਣ ਵੱਡੇ ਪ੍ਰਾਈਵੇਟ ਜਵਾਕਾਂ ਸਕੂਲਾਂ 'ਚ ਜਵਾਕ ਪੜ੍ਹਦੇ ਨੇ ਹਨਾ, ਉਹਨਾਂ ਤੋਂ ਫੁੱਲ ਫੀਸਾਂ ਲੈਂਦੇ ਨੇ।
ਹਾਂ।
ਆਹ ਦੇਖੇ ਨੇ ਕਿੱਡੇ ਕਿੱਡੇ ਸਕੂਲ ਨੇ, ਸੀਸੇ ਲਾਏ ਪਏ ਨੇ, ਕਿੱਡੇ ਕਿੱਡੇ ਸੀਸੇ ਲਾਏ ਪਏ ਨੇ ਨਾ। ਪ੍ਰਿੰਸੀਪਲ ਨੂੰ ਆਪਾਂ ਮਿਲਣ ਜਾਂਦੇ ਹਾਂ, 20 ਮਿੰਟ ਆਪਾਂ ਨੂੰ ਬਾਹਰੇ ਸੋਫਿਆਂ ਤੇ ਬਿਠਾਈ ਰੱਖਦੇ ਨੇ। ਠੀਕ ਹੈ, ਪਾਣੀ ਦੇ ਗਲਾਸ ਵਾਸਤੇ ਮੈਡਮ ਅੱਡ, ਕੰਚ ਦਾ ਉਹ ਫੁੱਲ ਬਣਾਇਆ ਪਿਆ ਯਾਰ ਸਿਰਾ ਕੰਮ। ਡਰਾਈਵਰਾਂ ਨੂੰ ਛਾਂ ਦਾ ਪ੍ਰਬੰਧ ਵੀ ਨਹੀਂ ਹੈਗਾ।
ਹਾਂ।
ਬਾਹਲੇ ਸਕੂਲ ਮੈਂ ਦੇਖੇ ਨੇ, 10 ਬੱਸਾਂ ਲਾਈਆਂ ਖੜ੍ਹੀਆਂ ਨੇ। ਆਹ ਹੁਣ ਦੇਖ ਲਈਂ, ਜੇਠ ਹਾੜ ਮਹੀਨਾ ਆਊਗਾ ਹੁਣ, ਡਰਾਈਵਰ ਐਂ ਬੈਠੇ ਹੋਣਗੇ ਬੱਸਾਂ ਟਾਇਰਾਂ ਨਾਲ ਲੱਗੇ।
ਹਾਂ, ਬਹੁਤ ਔਖਾ।
ਕੋਈ ਛਾਂ ਦਾ ਪ੍ਰਬੰਧ ਨਹੀਂ, ਕੋਈ ਡਰਾਈਵਰ ਨੂੰ ਰੋਟੀ ਦਾ ਪ੍ਰਬੰਧ ਨਹੀਂ, ਘਰੋਂ ਰੋਟੀ ਲੈ ਕੇ ਜਾਂਦਾ।
ਟਿਫਨ
ਘਰੋਂ ਟੀਫਨ ਤੜਕੇ 6 ਵਜੇ ਬਣਵਾ ਕੇ ਲੈ ਕੇ ਜਾਂਦਾ ਵਿਚਾਰਾ ਉਹ। ਘਰ ਵਾਲੀ ਉਹਦੇ ਫਾਹੇ ਟੰਗੀ ਜਾਂਦੀ ਹੈ, ਉਹਦਾ ਜਵਾਕ ਵੀ ਕਿਤੇ ਨਾ ਕਿਤੇ ਪੜ੍ਹਦਾ ਹੁੰਦਾ ਉਹ।
7000 ਚ ਕੀ ਕਰੂ ਉਹ?
ਕੀ ਕਰੂਗਾ ਯਾਰ?
ਅਰੇ ਜਵਾਕ ਪਾਲੂਗਾ, ਕੋਈ ਬਿਮਾਰੀ ਠਮਾਰੀ ਤਾਂ 100 ਲੱਖ।
7200 ਰੁਪਈਆ ਬਣਿਆ ਰੋਜ਼ ਦਾ।
ਕੀ ਬਣਾ, ਉਹ ਹੈਗੀ ਆ ਉਹ।
ਰੱਖ ਕੇ ਦਿਖਾ ਲੈ ਕੋਈ। ਆਹ ਹਾੜ੍ਹੀ ਦੇ ਮਹੀਨੇ ਚ ਲੈ ਕੋਈ ਬੰਦਾ ਭਾਲ ਕੇ ਦਿਖਾਓ 200-300 ਰੁਪਈਏ ਤੇ।
ਹਾਂ।
500 ਰੁਪਈਏ ਤੇ ਨਹੀਂ ਮਿਲਦਾ।
ਨਹੀਂ ਮਿਲਦਾ।
ਜੇ ਕਿਤੇ ਡਰਾਈਵਰ ਮਾੜਾ ਮੋਟਾ ਬਿਮਾਰ ਠਮਾਰ ਹੋ ਜੇ ਤਾਂ ਫਾਹੇ ਟੰਗ ਦਿੰਦੇ ਨੇ, ਤੂੰ ਬੱਚੇ ਨੂੰ ਲੈ ਕੇ ਆਇਆ।
ਜੇ ਬੰਦਾ ਕੋਈ ਹੋਰ ਪਿਆ ਦਿਹਾੜੀ ਲਵਾ।
ਹਾਂ, ਫਿਰ ਦਿਹਾੜੀ ਉਹ ਜੇ ਹੁਣ ਫਰਜ਼ ਕਰ, ਆਹ ਬਾਈ ਬੈਠਾ ਡਰਾਈਵਰ ਆਪਣਾ ਹਨਾ, ਜੇ ਇਹਨੇ ਆਪਦੀ ਗੱਡੀ ਤੇ ਕੋਈ ਹੋਰ ਡਰਾਈਵਰ ਭੇਜਣਾ ਹੋਵੇ, ਹੁਣ ਇਹਦੀ ਦਿਹਾੜੀ ਤਾਂ 200-250 ਰੁਪਈਆ ਪੈਂਦੀ ਆ, ਇਹਨੂੰ ਕੋਈ ਡਿੱਕਾ, ਉਹਨੂੰ ਇਹ 400 ਦੇਊਗਾ।
ਫਿਰ ਮੈਂ ਜਾਊਂਗਾ, ਮੈਨੂੰ 500 ਲਊ ਮੈਂ।
ਹਾਂ।
ਕਦੇ ਕਦੇ।
ਫਸਿਆ ਹੋਇਆ ਬਾਈ, ਉਹ ਫਸਿਆ ਹੋਇਆ, ਉਹਨੂੰ ਦੇਣੇ ਪੈਣਗੇ ਤੈਨੂੰ।
ਉਹੀ ਫਿਰ ਪੰਜ ਰਹੇਗੀ।
ਨਾਲੇ ਉਹਨੂੰ ਹੋਰ ਦੇਖ, ਉਹ ਨਗਦ ਦੇਊ ਉਹਨੂੰ ਤਨਖਾਹ, ਚਾਹੇ ਮਹੀਨੇ ਨੂੰ ਮਿਲੇ, ਉਹਨੂੰ ਨਗਦ ਦੇਣੇ ਪੈਣਗੇ। ਬਾਈ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਸਾਰੇ ਸਕੂਲਾਂ ਵਾਲੇ ਭਰਾਵਾਂ ਨੂੰ, ਸਾਰੇ ਗੱਡੀਆਂ ਵਾਲੇ ਭਰਾਵਾਂ ਨੂੰ, ਚਾਹੇ ਤੁਸੀਂ ਸਕੂਲਾਂ ਨਾਲ ਗੱਲ ਕਰੋ, ਚਾਹੇ ਤੁਸੀਂ ਜਿਵੇਂ ਮਰਜ਼ੀ ਕਰੋ, ਡਰਾਈਵਰਾਂ ਦੀ ਤਨਖਾਹ ਵਧਾਓ ਮੇਰਾ ਵੀਰ, ਇਹਨਾਂ ਨੂੰ ਬੰਦਿਆਂ 'ਚ ਸ਼ਾਮਲ ਕਰੋ। ਇਹਨਾਂ ਨੂੰ ਤੁਸੀਂ ਐ ਵਿਹਲੇ ਜੇ ਨਾ ਸਮਝੋ, ਹੈਵੀ ਲਾਇਸੈਂਸ ਬਣਾਏ ਹੋਏ ਨੇ ਤੁਹਾਡੇ ਕੱਲੇ ਕੱਲੇ ਕਹਿਰੇ ਕਹਿਰੇ ਜਵਾਕਾਂ ਨੂੰ ਇਹ ਸਮੇਂ ਸਿਰ ਮਤਲਬ ਕਿ ਉੱਥੇ ਲੈ ਕੇ ਜਾਂਦੇ ਨੇ, ਤੁਹਾਡੇ ਜਵਾਕ ਪੜ੍ਹਦੇ ਨੇ, ਤੁਸੀਂ ਇੰਨੀਆਂ ਇੰਨੀਆਂ ਫੀਸਾਂ ਦਿੰਦੇ ਹੋ। ਜੇ ਤੁਸੀਂ 100-100 ਰੁਪਈਆ ਹੋਰ ਵੱਧ ਦੇ ਦੋਗੇ ਤਾਂ ਕਿਧਰੇ ਤੁਹਾਨੂੰ ਫਾਹਾ ਨਹੀਂ ਆਉਣ ਲੱਗਿਆ। ਭਰਾਵੋ, ਡਰਾਈਵਰ ਵੀਰਾਂ ਦਾ ਸਾਥ ਦਿਓ। ਖਾਸ ਕਰਕੇ ਮੇਰੀ ਡਰਾਈਵਰ ਵੀਰਾਂ ਨੂੰ ਵੀ ਬੇਨਤੀ ਹੈ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਮਾੜਾ ਮੋਟਾ ਪ੍ਰਿੰਸੀਪਲਾਂ ਦੇ ਕੰਨਾਂ ਤੱਕ ਪਹੁੰਚਾਓ, ਤਾਂ ਕਰਕੇ ਜਿਹੜਾ ਤੁਹਾਡਾ ਬਣਦਾ ਹੱਕ ਆ ਤੁਹਾਨੂੰ ਮਿਲ ਸਕੇ। ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਜੇ ਨਹੀਂ ਚੰਗੀ ਲੱਗੀ ਭਰਾਵਾ ਤਾਂ ਡਿਸਲਾਈਕ ਜ਼ਰੂਰ ਮਾਰ ਕੇ ਜਾਇਓ ਫਿਰ। ਸਤਿ ਸ਼੍ਰੀ ਅਕਾਲ ਜੀ।